ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 4 ਸਤੰਬਰ ਤੋਂ ਲੈ ਕੇ 7 ਸਤੰਬਰ ਦੀ ਸਾਂਝੀ ਕਰਨ ਜਾ ਰਹੇ ਹਾਂ ਜੀ। ਲਗਾਤਾਰ ਪੰਜਾਬ ਦੇ ਉੱਪਰ ਖਤਰਾ ਮੰਡਰਾ ਰਿਹਾ ਹੈ। ਭਾਖੜਾ ਅਤੇ ਘੱਗਰ ਦੁਬਾਰਾ ਤੋਂ ਸਿਰ ਚੁੱਕ ਰਹੇ ਨੇ ਕਿ ਤਬਾਹੀ ਪੰਜਾਬ ਦੇ ਵਿੱਚ ਦੁਬਾਰਾ ਤੋਂ ਆ ਸਕਦੀ ਹੈ, ਕੀ ਹਾਲਾਤ ਬਣੇ ਹੋਏ ਨੇ। ਕਿਉਂਕਿ ਹਾਲਾਤਾਂ ਦੀ ਅਗਰ ਗੱਲ ਕਰੀਏ ਤਾਂ ਕੋਈ ਚੰਗੇ ਹਾਲਾਤ ਨਹੀਂ ਹਨ ਫਿਲਹਾਲ। ਖਤਰਾ ਹਲੇ ਵੀ ਬਣਿਆ ਹੋਇਆ, ਕਿਉਂਕਿ ਭਾਖੜੇ ਦੀ ਅਗਰ ਗੱਲ ਕਰੀਏ ਤਾਂ ਜਿਹੜੇ ਪਹਿਲਾਂ ਗੇਟ 3-3 ਫੁੱਟ ਖੋਲ੍ਹੇ ਗਏ ਸੀ, ਉਹ ਹੁਣ 7 ਫੁੱਟ ਖੋਲ੍ਹ ਦਿੱਤੇ ਗਏ ਨੇ, ਯਾਨੀ ਕਿ ਡਬਲ ਤੋਂ ਵੀ ਉੱਪਰ ਪਾਣੀ ਹੁਣ ਭਾਖੜੇ ਦੇ ਛੱਡਿਆ ਗਿਆ। ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਰਿਹਾ। ਬੇਸ਼ੱਕ ਇਹ ਹੈ ਥੋੜ੍ਹਾ ਬਹੁਤਾ ਹੁਣ ਸਾਥ ਮਿਲ ਰਿਹਾ ਜੀ। ਅੱਜ ਮੀਂਹ ਥੋੜ੍ਹਾ ਜਿਹਾ ਰੁਕੇ ਨੇ ਪੰਜਾਬ ਦੇ ਵਿੱਚ, ਧੁੱਪ ਨਿਕਲੀ ਹੈ, ਜਿਸ ਦੇ ਕਾਰਨ ਹਾਲਾਤ ਥੋੜ੍ਹੇ ਜਿਹੇ ਕੰਟਰੋਲ ਦੇ ਵਿੱਚ ਪੰਜਾਬ ਦੇ ਬਣਦੇ ਹੋਏ ਸਾਨੂੰ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰੀਏ ਤਾਂ ਹੁਣ ਅਸੀਂ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਦਿਨਾਂ ਦੇ ਹਿਸਾਬ ਨਾਲ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਜੋ ਪੰਜਾਬ ਮਾਰ ਝੱਲ ਰਿਹਾ ਜੀ, ਉਹਨੂੰ ਨਜਿੱਠਣ ਦੇ ਲਈ, ਉਹਨੂੰ ਸਹਿਣ ਦੇ ਲਈ ਪੰਜਾਬ ਨੂੰ ਤੁਹਾਡੀ ਅਰਦਾਸਾਂ ਦੀ ਲੋੜ ਹੈ। ਜਿੱਥੇ ਤੁਸੀਂ ਵੀ ਪਹੁੰਚ ਸਕਦੇ ਹੋ ਕਿਤੇ ਮਦਦ ਜ਼ਰੂਰ ਕਰੋ, ਨਹੀਂ ਜਾ ਸਕਦੇ ਤਾਂ ਘਰ ਬੈਠੇ ਅਰਦਾਸ ਕਰੋ। ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਲਿਖੋ, ਦਿਲੋਂ ਵਾਹਿਗੁਰੂ ਲਿਖਿਓ, ਤਾਂ ਕਿ ਤੁਹਾਡੀ ਜਿਹੜੀ ਅਰਦਾਸ ਹੈ ਸੱਚੇ ਦਿਲੋਂ ਕਬੂਲ ਹੋਵੇ ਤੇ ਭਗਵਾਨ ਜਾਂ ਰੱਬ ਤੁਹਾਡਾ, ਕੋਈ ਵੀ ਅੱਲਾ, ਕੋਈ ਵੀ ਜੀਸਸ ਤੁਹਾਡਾ, ਜੋ ਵੀ ਤੁਹਾਡੀ ਅਗਰ ਗੱਲ ਸੁਣਦਾ ਹੈ ਤਾਂ ਪੰਜਾਬ ਦੇ ਉੱਪਰ ਇਸ ਔਖੀ ਘੜੀ ਦੇ ਵਿੱਚ ਪੰਜਾਬ ਦਾ ਸਾਥ ਦੇਵੇ। ਹੁਣ ਆਪਾਂ ਜਾਣਕਾਰੀ ਦੇਖਦੇ ਹਾਂ ਕੀ ਕੀ ਹਾਲਾਤ ਨੇ ਜੀ। 4 ਸਤੰਬਰ ਦੀ ਅਗਰ ਗੱਲ ਕਰੀਏ ਤਾਂ ਮੌਸਮ ਫਿਲਹਾਲ ਥੋੜ੍ਹਾ ਜਿਹਾ ਸੁਧਰ ਰਿਹਾ, ਫਿਰ ਵੀ ਕਿਤੇ ਨਾ ਕਿਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਕੁਝ ਕੁ ਹਿੱਸਿਆਂ ਵਿੱਚ ਵਰਖਾ ਹੋ ਸਕਦੀ ਹੈ, ਜੋ ਹਾਲਾਤ ਬਣੇ ਹੋਏ ਨੇ। ਬਾਕੀ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ ਲੈ ਕੇ ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਇਹਨਾਂ ਵਿੱਚ ਥੋੜ੍ਹਾ ਜਿਹਾ ਘੱਟ ਹਾਲਾਤ ਨੇ ਮੀਂਹ ਦੇ। ਬਾਕੀ ਕਪੂਰਥਲਾ, ਜਲੰਧਰ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਲੁਧਿਆਣਾ ਵਿੱਚ ਵੀ ਠੀਕ ਹਾਲਾਤ ਨੇ, ਕੋਈ ਤਗੜੀ ਕਾਰਵਾਈ ਫਿਲਹਾਲ ਹੁੰਦੀ ਦਿਖਾਈ ਨਹੀਂ ਦੇ ਰਹੀ, ਅੰਡਰ ਕੰਟਰੋਲ ਹੀ ਸਿਸਟਮ ਦਿਖਾਈ ਦੇ ਰਿਹਾ। 5 ਤਰੀਕ ਦੀ ਗੱਲ ਕਰੀਏ, ਇੱਕ ਚੰਗੀ ਖਬਰ ਇਹ ਆ ਰਹੀ ਹੈ ਕਿ ਮੌਸਮ ਡਰਾਈ ਬਣਦਾ ਦਿਖਾਈ ਦੇ ਰਹੀ ਹੈ। 5 ਨੂੰ ਅਤੇ 6 ਨੂੰ ਦੋਨਾਂ ਦਿਨ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ ਤੇ ਫਾਜ਼ਿਲਕਾ, ਇਹਨਾਂ ਵਿੱਚ ਮੌਸਮ ਠੀਕ ਹੈ, ਪਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ 5 ਤਰੀਕ ਨੂੰ। 6 ਤਰੀਕ ਨੂੰ ਵੀ ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ, ਰੂਪਨਗਰ ਦੇ ਵਿੱਚ ਮੀਂਹ ਦੀ ਹਜੇ ਵੀ ਇੱਕ ਅੱਧੀ ਝੱਟ ਲੱਗ ਸਕਦੀ ਹੈ। ਬਾਕੀ ਅਗਰ ਸੈਂਟਰਲ ਵਾਲੀ ਹਾਲਾਤਾਂ ਦੀ ਅਗਰ ਗੱਲ ਕਰੀਏ, ਸਟੇਟਾਂ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਨੇ, ਤਾਂ ਅੰਮ੍ਰਿਤਸਰ ਤੋਂ ਲੈ ਕੇ ਇਹ ਜਿੰਨੇ ਵੀ ਇਲਾਕੇ ਨੇ, ਦੋਨਾਂ ਦਿਨ ਇਹਨਾਂ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਫੇਰ ਵੀ ਕਿਤੇ ਨਾ ਕਿਤੇ ਹਾਲਾਤ ਸੁਧਰ ਰਹੇ ਨੇ, ਥੋੜ੍ਹਾ ਬਹੁਤਾ ਕੰਟਰੋਲ ਆ ਰਿਹਾ ਜੀ। ਅਗਰ ਬਰਸਾਤ ਨਹੀਂ ਹੁੰਦੀ ਤਾਂ ਹੀ ਸਾਡੇ ਡੈਮ ਉਹ ਲੈਵਲ ਮੇਨਟੇਨ ਕਰ ਸਕਣਗੇ, ਨਹੀਂ ਤਾਂ ਡੈਮਾਂ ਦਾ ਲੈਵਲ ਵੀ ਕਿਤੇ ਨਾ ਕਿਤੇ ਸਾਨੂੰ ਉਜਾੜੇ ਵੱਲ ਲਿਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ।
ਗੱਲ ਕੀਤੀ ਜਾਵੇ ਤਾਂ ਭਾਖੜਾ ਅਤੇ ਘੱਗਰ ਦੋ ਦਰਿਆ ਨੇ, ਦੋਹੇ ਨਦੀਆਂ ਆਪਾਂ ਕਹਿ ਲਈਏ ਅਗਰ ਇਹਨਾਂ ਦਾ ਇਲਾਕੇ ਦੇ ਨੇੜੇ ਤੇੜੇ, ਤਾਂ ਸਤਲੁਜ ਨੂੰ ਅਤੇ ਘੱਗਰ ਇਹ ਉਹ ਇਲਾਕਾ ਜਿਹੜਾ ਕਿ ਮਾਲਵੇ ਨੂੰ ਅਤੇ ਪੁਆਧ ਨੂੰ ਬਹੁਤ ਜ਼ਿਆਦਾ ਡਿਸਟਰਬ ਕਰ ਸਕਦਾ ਹੈ ਅਗਰ ਹਾਲਾਤ ਖਰਾਬ ਹੋਏ, ਕਿਉਂਕਿ ਸਾਡਾ ਮਾਝਾ ਅਤੇ ਉੱਤਰੀ ਪੰਜਾਬ ਦੇ ਜਿੰਨੇ ਵੀ ਇਲਾਕੇ ਨੇ ਉਹਨਾਂ ਵਿੱਚ ਬਹੁਤ ਨੁਕਸਾਨ ਹੋ ਚੁੱਕਿਆ। ਫਿਲਹਾਲ ਅਸੀਂ ਅਰਦਾਸ ਕਰਦੇ ਹਾਂ ਕਿ ਸਾਡਾ ਮਾਲਵਾ ਅਤੇ ਦੁਆਬਾ ਦੇ ਪੁਆਧ ਇਹਨਾਂ ਵਿੱਚ ਹਜੇ ਕੋਈ ਵੱਡਾ ਨੁਕਸਾਨ ਨਾ ਹੋਵੇ, ਕਿਉਂਕਿ ਸਾਨੂੰ ਉਹਨਾਂ ਨੂੰ ਸਾਂਭਣਾ ਹਲੇ ਔਖਾ ਹੋ ਰਿਹਾ। ਹੁਣ ਗੱਲ ਕਰੀ ਜਾਵੇ 7 ਤਰੀਕ ਦੀ, 7 ਤਰੀਕ ਨੂੰ ਵੀ ਜਿਹੜੇ ਹਾਲਾਤ ਨੇ ਉਹ ਕੰਟਰੋਲ ਵਿੱਚ ਦਿਖਾਈ ਦੇ ਰਹੇ ਨੇ। ਫਿਰੋਜ਼ਪੁਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਹ ਥੋੜ੍ਹਾ ਜਿਹਾ ਇੱਕ ਮਿੰਟ, ਫਿਰੋਜ਼ਪੁਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ ਤੇ ਮਾਨਸਾ, ਇਹਨਾਂ ਵਿੱਚ ਮੀਂਹ ਦੀ ਉਮੀਦ ਤਗੜੀ ਹੈ, ਸੌਰੀ ਨਹੀਂ ਹੈ ਮੀਂਹ ਦਾ, ਇਹਨਾਂ ਵਿੱਚ ਡਰਾਈ ਮੌਸਮ ਹੈ, ਪਰ ਮੀਂਹ ਦੀ ਉਮੀਦ ਜਿਹੜੀ ਹੈ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ ਮੋਹਾਲੀ, ਕਿਉਂਕਿ ਸਾਡੇ ਸਾਰੇ ਡੈਮ ਇਸ ਏਰੀਏ ਵਿੱਚ ਨੇ। ਅਗਰ ਇਸ ਏਰੀਏ ਵਿੱਚ ਬਰਸਾਤ ਨਹੀਂ ਰੁਕਦੀ ਤਾਂ ਅਸੀਂ ਮੰਨ ਸਕਦੇ ਹਾਂ ਕਿ ਖਤਰਾ ਹੋਰ ਜ਼ਿਆਦਾ ਵੱਧ ਸਕਦਾ, ਜੋ ਕਿ ਇੱਕ ਚੰਗੀ ਨਿਸ਼ਾਨੀ ਨਹੀਂ ਹੈ। ਬਾਕੀ ਇਹ ਜਿਹੜੀ ਜਾਣਕਾਰੀ ਅਸੀਂ ਸਮੇਂ-ਸਮੇਂ ਤੇ ਲਿਆਉਂਦੇ ਰਹਿੰਦੇ ਹਾਂ, ਤੁਹਾਨੂੰ ਤਾਂ ਹੀ ਬਾਰ-ਬਾਰ ਰਿਕੁਐਸਟ ਕਰ ਰਹੇ ਹਾਂ ਕਿ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਰਹੇ। ਚੈਨਲ ਨੂੰ ਸਬਸਕ੍ਰਾਈਬ ਕਰਨ ਨਾਲ ਤੁਹਾਨੂੰ ਇਹ ਫਾਇਦਾ ਹੋਵੇਗਾ ਕਿ ਹਰੇਕ ਜਾਣਕਾਰੀ ਤੁਹਾਨੂੰ ਸਟੀਕ ਮਿਲੇਗੀ, ਤੁਹਾਡੇ ਜ਼ਿਲ੍ਹੇ ਦੇ ਹਿਸਾਬ ਨਾਲ ਮਿਲੇਗੀ ਤੇ ਬਾਕੀ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਤਾਂ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਧੰਨਵਾਦ ਜੀ।